ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਅੱਜ ਕੱਲ੍ਹ ਦੇ ਲੋਕ ਬੜੇ ਹੀ ਪਰੇਸ਼ਾਨ ਹਨ, ਆਪਣੇ ਬੱਚਿਆਂ ਦੀਆਂ ਹਰਕਤਾਂ ਤੋਂ ਬਹੁਤ ਪਰੇਸ਼ਾਨ ਹਨ। ਕਦੇ ਕਿਸੇ ਦੀ ਔਲਾਦ ਨਸ਼ੇ ਦੇ ਰਾਹੇ ਪੈ ਰਹੀ ਹੈ, ਕਿਸੇ ਦੀ ਔਲਾਦ ਮਾੜੇ ਕਰਮ ਕਰਕੇ ਪੁੱਠੇ ਰਾਹੇ ਤੁਰ ਪਈ ਹੈ। ਸੋ ਬੱਚਿਆਂ ਨੂੰ ਕਿਵੇਂ ਸੁਧਾਰ ਸਕਦੇ ਹਾਂ ਜੀ? ਜੇਕਰ ਤੁਸੀਂ ਵੀ ਬਜ਼ੁਰਗ ਦੀਆਂ ਇਹ ਚਾਰ ਗੱਲਾਂ ਮੰਨ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਵੀ ਕਿਵੇਂ ਸੁਧਾਰ ਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਨਜ਼ਰ ਤੇ ਕਿਰਪਾ ਭਰੀ ਦ੍ਰਿਸ਼ਟੀ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ, ਉਹ ਪੁੱਠੇ ਰਾਹੇ ਜਾਣ ਤੋਂ ਬਚ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਪਤੀ ਪਤਨੀ ਰਹਿੰਦੇ ਹੁੰਦੇ ਸੀ। ਉਹਨਾਂ ਦਾ ਸੁਭਾਅ ਬਹੁਤ ਹੀ ਚੰਗਾ ਤੇ ਨਿੱਘਾ ਸੀ। ਉਹਨਾਂ ਨੇ ਜਦੋਂ ਵੀ ਘਰ ਦੇ ਵਿੱਚ ਕਿਸੇ ਨੇ ਆਉਣਾ, ਉਸ ਦੀ ਬੜੀ ਹੀ ਸੇਵਾ ਕਰਨੀ, ਉਹਨਾਂ ਦਾ ਬਹੁਤ ਹੀ ਸਤਿਕਾਰ ਕਰਨਾ। ਜੇਕਰ ਕਿਤੇ ਮੰਗਤੇ ਨੇ ਵੀ ਉਹਨਾਂ ਦੇ ਘਰ ਆ ਜਾਣਾ ਤੇ ਉਹਨਾਂ ਨੇ ਕਦੇ ਖਾਲੀ ਨਹੀਂ ਸੀ ਮੋੜਿਆ। ਸਮਾਂ ਬੀਤਦਾ ਗਿਆ, ਆਸ-ਪਾਸ ਦੇ ਘਰਾਂ ਵਿੱਚ ਵਾਹਿਗੁਰੂ ਜੀ ਨੇ ਸਭ ਨੂੰ ਧੀ ਪੁੱਤ ਦੀ ਔਲਾਦ ਬਖਸ਼ੀ ਸੀ, ਪਰ ਇਹਨਾਂ ਦੇ ਘਰ ਵਿੱਚ ਕੋਈ ਵੀ ਔਲਾਦ ਨਹੀਂ ਸੀ ਹੋ ਰਹੀ। ਜਦੋਂ ਕਾਫੀ ਸਮਾਂ ਬੀਤ ਗਿਆ, ਘਰ ਦੇ ਵਿੱਚ ਔਲਾਦ ਨਾ ਹੋਈ, ਤਾਂ ਲੋਕਾਂ ਨੇ ਇਹਨਾਂ ਨੂੰ ਆ ਕੇ ਸਲਾਹ ਦਿੱਤੀ ਕਿ ਫਲਾਣੀ ਜਗ੍ਹਾ ਤੇ ਜਾਓ ਤੁਸੀਂ, ਤੁਹਾਡੇ ਘਰ ਵਿੱਚ ਧੀ ਜਾਂ ਪੁੱਤਰ ਪੈਦਾ ਹੋ ਜਾਵੇਗਾ। ਬਹੁਤ ਹੀ ਲੋਕਾਂ ਨੇ ਸਲਾਹਾਂ ਦਿੱਤੀਆਂ, ਜਿਵੇਂ ਅੱਜ ਵੀ ਲੋਕ ਦਿੰਦੇ ਹਨ। ਪਰ ਇਹਨਾਂ ਦਾ ਸੁਭਾਅ ਇਹ ਸੀ ਕਿ ਇਹਨਾਂ ਨੇ ਅੱਗੋਂ ਕਹਿ ਦੇਣਾ ਕਿ ਜਦੋਂ ਵੀ ਪਰਮਾਤਮਾ ਨੇ ਦਾਤ ਦੇਣੀ ਹੋਈ ਦੇ ਦੇਣਗੇ। ਇਹਨਾਂ ਨੇ ਕੋਈ ਵੀ ਕਰਮ ਕਾਂਡ ਨਹੀਂ ਕੀਤਾ। ਲੋਕਾਂ ਦੀਆਂ ਬਹੁਤ ਗੱਲਾਂ ਵੱਲ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਇੱਕੋ ਹੀ ਰੱਬ ਅੱਗੇ ਇਹਨਾਂ ਨੇ ਅਰਦਾਸਾਂ ਕੀਤੀਆਂ ਸੱਚੇ ਦਿਲੋਂ। ਜਦੋਂ ਕੋਈ ਅਰਦਾਸ ਕਰਦਾ ਹੈ, ਉਹਦੀ ਅਰਦਾਸ ਸਾਧ ਸੰਗਤ ਜੀ ਕਿਵੇਂ ਪੂਰੀ ਹੋ ਜਾਂਦੀ ਹੈ, ਤਾਂ ਇਹਨਾਂ ਦੀ ਅਰਦਾਸ ਵੀ ਪੂਰੀ ਹੋ ਗਈ। ਇਹਨਾਂ ਦੇ ਘਰ ਵਿੱਚ ਵੀ ਸਮਾਂ ਪਾ ਕੇ ਇੱਕ ਪੁੱਤਰ ਪੈਦਾ ਹੋਇਆ। ਦੋਵਾਂ ਜੀਆਂ ਨੇ ਪੁੱਤਰ ਨੂੰ ਬੜੇ ਹੀ ਚਾਵਾਂ ਤੇ ਲਾਡਾਂ ਦੇ ਨਾਲ ਪਾਲਿਆ। ਜਦੋਂ ਸਤਾਰਾਂ ਅਠਾਰਾਂ ਸਾਲ ਦਾ ਹੋ ਗਿਆ, ਕੁਦਰਤੀ ਮਾਹੌਲ ਐਸਾ ਬਣਿਆ ਕਿ ਹੁਣ ਹੁਣ ਉਹ ਬਹੁਤ ਹੀ ਬੁਰੀ ਸੰਗਤ ਦੇ ਵਿੱਚ ਪੈ ਗਿਆ, ਕਿਉਂਕਿ ਉਹਦੇ ਦੋਸਤ ਮਿੱਤਰ ਹੀ ਇਹੋ ਜਿਹੇ ਬਣ ਗਏ ਜਿਨ੍ਹਾਂ ਨੇ ਉਹਨੂੰ ਉਹੀ ਸਿੱਖਿਆ ਦਿੱਤੀ ਜਿਸ ਕਰਕੇ ਜਿਸ ਕਰਕੇ ਉਹ ਆਪਣੇ ਘਰ ਵਿੱਚ ਅਪਸ਼ਬਦ ਬੋਲਣ ਲੱਗ ਪਿਆ। ਮਾਤਾ ਪਿਤਾ ਨੇ ਕੁਝ ਆਖਣਾ, ਦੂਜੀ ਵਾਰ ਗੱਲ ਪੁੱਛਣੀ ਤੇ ਖਿਝ ਜਾਣਾ, ਕਹਿਣਾ ਤੁਸੀਂ ਆਪਣੇ ਕੰਨਾਂ ਦਾ ਇਲਾਜ ਕਿਉਂ ਨਹੀਂ ਕਰਵਾ ਲੈਂਦੇ। ਅੱਧੀ ਅੱਧੀ ਰਾਤ ਉਸਨੇ ਘਰੇ ਵੜਨਾ, ਇੰਨਾ ਹੀ ਨਹੀਂ ਰੋਟੀ ਵੀ ਬਾਹਰੋਂ ਹੀ ਖਾਣੀ।
ਉਹਨੇ ਮਾਂ ਦੇ ਹੱਥ ਦਾ ਪ੍ਰਸ਼ਾਦਾ ਵੀ ਛਕਣਾ ਛੱਡ ਦਿੱਤਾ, ਕਿਉਂਕਿ ਸੋਚਦਾ ਸੀ ਕਿ ਮੇਰੇ ਯਾਰ ਦੋਸਤ ਹੀ ਸਭ ਕੁਝ ਹਨ। ਉਹਨਾਂ ਨਾਲ ਹੀ ਸਮਾਂ ਬਹੁਤ ਜ਼ਿਆਦਾ ਉਹ ਬਾਹਰ ਬਿਤਾਉਣ ਲੱਗ ਪਿਆ। ਘਰ ਤਾਂ ਹੁਣ ਬਸ ਉਹ ਸੌਣ ਹੀ ਆਉਂਦਾ ਸੀ। ਫਿਰ ਮਾਤਾ ਪਿਤਾ ਜਿਹੜੇ ਵਿਚਾਰੇ ਸੀ ਉਹ ਬਜ਼ੁਰਗ ਹੋ ਚੁੱਕੇ ਸਨ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਕਿ ਅਸੀਂ ਤਾਂ ਆਪਣੀ ਸਾਰੀ ਪੂੰਜੀ ਇਸ ਉੱਪਰ ਲਾ ਦਿੱਤੀ ਹੈ, ਜੋ ਬਾਕੀ ਬਚੀ ਰਹਿੰਦੀ ਹੈ, ਬਾਕੀ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਔਲਾਦ ਲਈ ਇਹ ਪੁੱਤਰ ਪੈਦਾ ਹੋਇਆ ਹੈ, ਇਹਨੇ ਇਹੋ ਜਿਹਾ ਨਿਕਲਣਾ ਸੀ ਤਾਂ ਅਸੀਂ ਇਸ ਤੋਂ ਤਾਂ ਬੇਔਲਾਦ ਹੀ ਚੰਗੇ ਸੀ। ਮਾਤਾ ਪਿਤਾ ਨੇ ਹੰਝੂ ਡੇਗਣੇ। ਇਸ ਤਰ੍ਹਾਂ ਅੱਜ ਵੀ ਕਈ ਲੋਕ ਐਸੇ ਹਨ ਸਾਧ ਸੰਗਤ ਜੀ, ਜਿਹੜੇ ਮਾਤਾ ਪਿਤਾ ਰੋਂਦੇ ਰਹਿੰਦੇ ਹਨ ਤੇ ਆਪਣੀ ਔਲਾਦ ਤੋਂ ਬੜੇ ਹੀ ਪਰੇਸ਼ਾਨ ਹਨ, ਕਿਉਂਕਿ ਉਹਨਾਂ ਦੀ ਔਲਾਦ ਇਸ ਤਰ੍ਹਾਂ ਦੀ ਨਿਕਲ ਜਾਂਦੀ ਹੈ। ਰਿਸ਼ਤੇਦਾਰਾਂ ਨੇ ਸਮਝਾਉਣਾ ਪਰ ਉਹਨੇ ਕਿਸੇ ਦੀ ਨਾ ਸੁਣਨੀ, ਕਿਸੇ ਦੇ ਬੜੇ ਹੀ ਯਤਨ ਵੀ ਕਰਨੇ, ਸਭ ਨੇ ਸਮਝਾਉਣਾ ਪਰ ਉਹ ਫਿਰ ਵੀ ਨਾ ਸਮਝਿਆ। ਫਿਰ ਇੱਕ ਦਿਨ ਬਜ਼ੁਰਗ ਬਾਪੂ ਨੇ ਸੋਚਿਆ ਕਿ ਮੈਨੂੰ ਹੀ ਕਿਸੇ ਤਰੀਕੇ ਦੇ ਨਾਲ, ਕਿਸੇ ਵਿਧੀ ਦੇ ਨਾਲ ਇਸ ਨੂੰ ਸਮਝਾਉਣਾ ਪਵੇਗਾ, ਇਸ ਤਰ੍ਹਾਂ ਤਾਂ ਇਹ ਸਮਝੇਗਾ ਹੀ ਨਹੀਂ, ਕਿਸੇ ਦੀ ਸੁਣਦਾ ਵੀ ਨਹੀਂ। ਉਹਨਾਂ ਨੇ ਇੱਕ ਤਰੀਕਾ ਅਪਣਾਇਆ ਜੋ ਬਹੁਤ ਹੀ ਜ਼ਿਆਦਾ ਵਧੀਆ ਸੀ। ਅੱਜ ਵੀ ਜੇ ਅਸੀਂ ਉਹ ਤਰੀਕੇ ਨੂੰ ਅਪਣਾ ਲਵਾਂਗੇ ਤਾਂ ਸਾਡੇ ਬੱਚੇ ਸੁਧਰ ਸਕਦੇ ਹਨ। ਉਹਨਾਂ ਨੂੰ ਗਿਆਨ ਦੇਣਾ ਪਵੇਗਾ, ਪਰ ਕਿਵੇਂ ਦੇਣਾ ਹੈ? ਇਹ ਬਾਬੇ ਨੇ, ਉਸ ਬਜ਼ੁਰਗ ਨੇ ਆਪਣੀ ਕੀਮਤੀ ਗੱਲ ਜਿਹੜੀ ਹੈ ਉਹ ਦੱਸੀ ਹੈ ਜੀ ਆਪਦੇ ਬੱਚੇ ਨੂੰ, ਜਿਹਦੇ ਕਰਕੇ ਉਸ ਦਾ ਸੁਧਾਰ ਹੋ ਗਿਆ। ਪਰ ਕੀ ਸੀ, ਇੱਕ ਦਿਨ ਕੀ ਹੋਇਆ ਕਿ ਆਪਣੇ ਸੁਭਾਅ ਦੇ ਮੁਤਾਬਕ ਜਿਹੜੀ ਆਦਤ ਪੱਕੀ ਸੀ ਉਸ ਬੱਚੇ ਦੀ, ਉਹ ਨੌਜਵਾਨ ਦੀ, ਉਹ ਅੱਧੀ ਰਾਤ ਨੂੰ ਘਰ ਆਉਂਦਾ ਹੈ। ਉਹ ਬਜ਼ੁਰਗ ਪਿਤਾ ਉਡੀਕ ਰਿਹਾ ਹੈ ਤੇ ਉਹਨੇ ਆਵਾਜ਼ ਮਾਰੀ ਤੇ ਆਖਿਆ, ਮੇਰੀ ਗੱਲ ਸੁਣ, ਸੌਣਾ ਤਾਂ ਤੂੰ ਹੈ, ਪਰ ਆਪਾਂ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੰਮ ਕਰਕੇ ਆਉਣਾ ਹੈ, ਇਹ ਬੜਾ ਹੀ ਜ਼ਰੂਰੀ ਹੈ, ਅਤੀ ਜ਼ਰੂਰੀ ਹੈ। ਉਸਨੇ ਸੋਚਿਆ ਕਿ ਇਹ ਕਿਹੜਾ ਕੰਮ। ਪਹਿਲਾਂ ਸੋਚਦਾ ਸੀ ਕਿ ਮੇਰੇ ਬਾਪੂ ਮੈਨੂੰ ਝਿੜਕਣਗੇ, ਮੈਂ ਲੇਟ ਆਇਆ ਹਾਂ ਰੋਜ਼ ਦੀ ਤਰ੍ਹਾਂ, ਪਰ ਇਹੋ ਜਿਹਾ ਕੁਝ ਨਹੀਂ ਸੀ ਹੋਇਆ। ਉਸ ਦਿਨ ਬੜੇ ਪਿਆਰ ਨਾਲ ਉਸਨੇ ਆਖਿਆ, ਆਪਾਂ ਇੱਕ ਕੰਮ ਕਰਨਾ ਹੈ ਜ਼ਰੂਰੀ, ਤੇ ਉਹ ਆਪਾਂ ਕਰ ਆਉਂਦੇ ਹਾਂ, ਫਿਰ ਤੂੰ ਆ ਕੇ ਸੌਂ ਜਾਵੀਂ। ਉਸਦਾ ਪੁੱਤਰ ਕਹਿਣ ਲੱਗਾ, ਇਹੋ ਜਿਹਾ ਕਿਹੜਾ ਕਾਰਜ ਹੈ ਬਾਪੂ ਜੀ ਜਿਹੜਾ ਅੱਧੀ ਰਾਤ ਨੂੰ ਆਪਾਂ ਕਰਨਾ ਹੈ? ਫਿਰ ਪਿਤਾ ਨੇ ਉਹਦੀ ਬਾਂਹ ਫੜੀ ਤੇ ਸਮਝਾਇਆ ਕਿ ਵੇਖ, ਤੂੰ ਤੇ ਦੋਸਤਾਂ ਮਿੱਤਰਾਂ ਦੇ ਨਾਲ ਜਾ ਸਕਦਾ ਹੈ, ਕਿ ਮੇਰੇ ਨਾਲ ਨਹੀਂ ਚੱਲ ਸਕਦਾ? ਨਾਲੇ ਮੈਂ ਤੈਨੂੰ ਕਹਿ ਰਿਹਾ ਹਾਂ ਕਿ ਇੱਕ ਛੋਟਾ ਜਿਹਾ ਕੰਮ ਹੈ, ਉਹ ਕਰਨ ਤੋਂ ਬਾਅਦ ਆਪਾਂ ਜਲਦੀ ਹੀ ਵਾਪਸ ਆ ਜਾਵਾਂਗੇ। ਫਿਰ ਉਸਨੇ ਹਾਮੀ ਭਰ ਦਿੱਤੀ। ਜਦੋਂ ਉਸਨੇ ਬਹੁਤਾ ਕਿਹਾ, ਵੈਸੇ ਤਾਂ ਤੂੰ ਕਹਿਣਾ ਮੰਨਦਾ ਨਹੀਂ, ਇਸ ਵਾਰ ਉਸਨੇ ਕਹਿਣਾ ਮੰਨ ਲਿਆ, ਪਰ ਜਦੋਂ ਪਿਆਰ ਦੇ ਨਾਲ ਉਸਨੇ ਆਪਣੇ ਪਿਤਾ ਦੀ ਬਾਂਹ ਫੜੀ ਤੇ ਥੋੜ੍ਹਾ ਜਿਹਾ ਬਚਨ ਮੰਨ ਲਿਆ ਕਿ ਚਲੋ ਕੋਈ ਨਾ, ਜਾਣਾ ਹੀ ਹੈ ਤੇ ਚਲੇ ਜਾਵਾਂਗੇ। ਉਹ ਬਜ਼ੁਰਗ ਨੇ ਆਪਣਾ ਸਕੂਟਰ ਕੱਢਿਆ ਤੇ ਉਸ ਨੂੰ ਆਪਣੇ ਲੜਕੇ ਨੂੰ, ਆਪਣੇ ਪੁੱਤਰ ਨੂੰ ਪਿੱਛੇ ਬਿਠਾ ਲਿਆ। ਰਸਤੇ ਵਿੱਚ ਜਾਣ ਲੱਗਾ, ਪੁੱਛਦਾ ਹੈ, ਮੈਨੂੰ ਇਹ ਦੱਸ ਤੂੰ ਆਪਣੇ ਕਿਹੜੇ ਦੋਸਤ ਕੋਲੋਂ ਆਇਆ ਹੈ, ਉਹਦੇ ਬਾਰੇ ਮੈਨੂੰ ਪਤਾ ਦੱਸ, ਟਿਕਾਣਾ ਦੱਸ, ਜਿਸ ਕੋਲੋਂ ਤੂੰ ਅੱਧੀ ਰਾਤ ਆ ਰਿਹਾ ਹੈ। ਵਾਰ-ਵਾਰ ਇਹ ਗੱਲ ਕਹੀ। ਉਹ ਨੌਜਵਾਨ ਜਿਹੜਾ ਸੀਗਾ ਪੁੱਤਰ ਸੀ, ਉਹ ਝਿਜਕਦਾ ਸੀ ਦੱਸਣ ਵੱਲੋਂ, ਪਰ ਜਦੋਂ ਪਿਤਾ ਨੇ ਵਾਰ-ਵਾਰ ਪੁੱਛਿਆ, ਉਸ ਨੂੰ ਪਤਾ ਲੱਗ ਗਿਆ ਕਿ ਹੁਣ ਇਹ ਤਾਂ ਪੁੱਛ ਕੇ ਹੀ ਰਹਿਣਗੇ। ਤਾਂ ਉਸਨੇ ਦੱਸ ਦਿੱਤਾ ਕਿ ਉਹ ਬਜ਼ੁਰਗ ਨੇ ਫਿਰ ਸਕੂਟਰ ਉਸਦੇ ਦੋਸਤ ਦੇ ਬਿਲਕੁਲ ਘਰ ਦੇ ਸਾਹਮਣੇ ਜਾ ਕੇ ਰੋਕ ਦਿੱਤਾ ਤੇ ਉਹਦੀ ਬਾਂਹ ਫੜ ਕੇ ਕਿਹਾ, ਲੈ ਆਪਣੇ ਦੋਸਤ ਨੂੰ ਆਵਾਜ਼ ਮਾਰ ਹੁਣ। ਹੁਣ ਉਸਨੇ ਜਦੋਂ ਆਖਿਆ ਕਿ ਆਵਾਜ਼ ਮਾਰ, ਉਸ ਲੜਕੇ ਨੇ ਆਵਾਜ਼ ਮਾਰੀ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਭਾਵੇਂ ਉਹਨੂੰ ਅੰਦਰੋਂ ਆਵਾਜ਼ ਸੁਣ ਰਹੀ ਸੀ, ਪਰ ਉਹਨੇ ਆਵਾਜ਼ ਨਾ ਦਿੱਤੀ, ਕਿਸੇ ਨੇ ਆਵਾਜ਼ ਨਹੀਂ ਦਿੱਤੀ। ਫਿਰ ਆਖਿਆ, ਫਿਰ ਆਪਣੇ ਦੋਸਤ ਨੂੰ ਆਵਾਜ਼ ਮਾਰ, ਤੂੰ ਉਹ ਕਹਿੰਦਾ ਹੁੰਦਾ ਹੈ ਨਾ ਕਿ ਉਹ ਤੇਰਾ ਪੱਕਾ ਮਿੱਤਰ ਹੈ, ਹੁਣ ਆਵਾਜ਼ ਮਾਰ, ਉਹ ਆਵਾਜ਼ ਦੇਵੇਗਾ ਜਾਂ ਬਾਹਰ ਆਵੇਗਾ। ਉਸ ਨੂੰ ਕਹਿ ਕਿ ਮੈਨੂੰ ਤੇਰੀ ਜ਼ਰੂਰਤ ਹੈ, ਤੈਨੂੰ ਬਾਹਰ ਆਉਣਾ ਪਵੇਗਾ। ਜਦੋਂ ਵਾਰ-ਵਾਰ ਆਵਾਜ਼ਾਂ ਮਾਰੀਆਂ ਤਾਂ ਆਵਾਜ਼ ਤਾਂ ਆਈ, ਪਰ ਆ ਪਰ ਉਹ ਆਵਾਜ਼ ਇਸ ਤਰ੍ਹਾਂ ਦੀ ਕਿ ਅੱਧੀ ਰਾਤ ਹੁਣ ਹੋਈ ਪਈ ਹੈ, ਹੁਣ ਮੈਂ ਤੇਰੀ ਖਾਤਰ ਬਾਹਰ ਨਹੀਂ ਆ ਸਕਦਾ ਤੇ ਤੂੰ ਕਿਰਪਾ ਕਰਕੇ ਚਲਿਆ ਜਾ, ਆਪਾਂ ਸਵੇਰੇ ਗੱਲ ਕਰਾਂਗੇ। ਇਸ ਦੇ ਪਿਤਾ ਨੇ ਇਸ ਨੂੰ ਆਖਿਆ ਕਿ ਇੱਕ ਵਾਰ ਤੂੰ ਹੋਰ ਕੁੰਡਾ ਖੜਕਾ। ਇਹਨੇ ਕੁੰਡਾ ਖੜਕਾਇਆ, ਘਰ ਵਿੱਚੋਂ ਆਵਾਜ਼ ਦਿੱਤੀ ਕਿ ਇਹ ਦੇਖ ਵੀ ਰਿਹਾ ਹੈ ਕਿ ਉਹ ਪਰਦੇ ਦੇ ਪਿੱਛੇ ਖੜ੍ਹਾ ਹੈ, ਪਰ ਬਾਹਰ ਨਹੀਂ ਆ ਰਿਹਾ। ਤਾਂ ਉਦੋਂ ਫਿਰ ਇਹਦੇ ਦੋਸਤ ਦਾ ਪਿਤਾ ਬੋਲਿਆ ਕਿ ਕੌਣ ਆ ਜਿਹੜਾ ਇਸ ਵੇਲੇ ਅੱਧੀ ਰਾਤ ਸਾਨੂੰ ਪਰੇਸ਼ਾਨ ਕਰ ਰਿਹਾ ਹੈ, ਮੈਂ ਜਾ ਕੇ ਬਾਹਰ ਵੇਖਦਾ ਹਾਂ, ਇਹਨਾਂ ਨੂੰ ਭਜਾ ਕੇ ਆਉਂਦਾ ਹਾਂ। ਇਸ ਤਰ੍ਹਾਂ ਦੇ ਸ਼ਬਦ ਵੀ ਉਸਨੇ ਸੁਣੇ ਤੇ ਬਾਅਦ ਵਿੱਚ ਉਹਨਾਂ ਨੇ ਕੁੰਡਾ ਹੀ ਨਹੀਂ ਖੋਲ੍ਹਿਆ, ਕੋਈ ਵੀ ਜੀਅ ਬਾਹਰ ਨਹੀਂ ਆਇਆ। ਫਿਰ ਇਹਦੇ ਬਾਪੂ ਨੇ ਉਸਨੂੰ ਸਮਝਾਇਆ ਕਿ ਮੇਰੇ ਮਗਰ ਬੈਠ ਸਕੂਟਰ ਤੇ, ਇੱਕ ਜਗ੍ਹਾ ਤੇ ਅਜੇ ਆਪਾਂ ਹੋਰ ਜਾਣਾ ਹੈ। ਸਕੂਟਰ ਪਿੱਛੇ ਬਿਠਾਇਆ ਤੇ ਚਲਦੀ ਚਲਦੀ ਜਗ੍ਹਾ ਤੇ ਪਹੁੰਚ ਗਏ। ਉਹ ਜਿਹੜਾ ਨੌਜਵਾਨ ਪੁੱਤਰ ਸੀ ਪੁੱਛ ਰਿਹਾ ਸੀ ਆਪਣੇ ਬਾਪੂ ਨੂੰ ਕਿ ਆਪਾਂ ਹੁਣ ਕਿੱਧਰ ਜਾ ਰਹੇ ਹਾਂ। ਉਸ ਵਕਤ ਉਸ ਨੂੰ ਕਹਿਣ ਲੱਗੇ ਕਿ ਥੋੜ੍ਹਾ ਸਬਰ ਰੱਖ, ਕਈ ਵਾਰੀ ਜ਼ਿੰਦਗੀ ਦਾ ਜਿਹੜਾ ਸਬਕ ਹੁੰਦਾ ਹੈ ਐਵੇਂ ਹੀ ਸਿੱਖਿਆ ਜਾਂਦਾ ਹੈ। ਜੇ ਅੱਜ ਤੂੰ ਸਿੱਖ ਲਿਆ, ਮੁੜ ਕੇ ਤੂੰ ਸਿੱਖ ਨਹੀਂ ਪਾਵੇਂਗਾ। ਉਹ ਸਕੂਟਰ ਚਲਾ ਕੇ ਕਈ ਪਿੰਡ ਆਏ, ਕਈ ਪਿੰਡ ਲੰਘ ਗਏ, ਕਈ ਪਿੰਡ ਲੰਘਦੇ ਲੰਘਦੇ ਤੇ ਅੰਮ੍ਰਿਤ ਵੇਲਾ ਹੋਣਾ ਸ਼ੁਰੂ ਹੋ ਗਿਆ। ਇੰਨਾ ਸਮਾਂ ਉਹਨਾਂ ਨੂੰ ਲੱਗ ਗਿਆ। ਚਲਦੇ ਚਲਦੇ ਇੱਕ ਪਿੰਡ ਵਿੱਚ ਪਹੁੰਚੇ। ਉੱਥੇ ਜਾ ਕੇ ਉਸ ਬਜ਼ੁਰਗ ਨੇ ਆਪਣਾ ਸਕੂਟਰ ਫਿਰ ਰੋਕ ਲਿਆ ਤੇ ਸਕੂਟਰ ਤੋਂ ਦੋਵੇਂ ਜਾਣੇ ਉਤਰ ਗਏ। ਸਾਹਮਣੇ ਇੱਕ ਘਰ ਸੀ।
ਉਹ ਬਾਪੂ ਨੇ ਜਾ ਕੇ, ਬਜ਼ੁਰਗਾਂ ਨੇ ਜਾ ਕੇ ਉਸ ਘਰ ਦਾ ਕੁੰਡਾ ਖੜਕਾਇਆ ਤੇ ਆਵਾਜ਼ ਦਿੱਤੀ। ਅੰਦਰੋਂ ਆਵਾਜ਼ ਆਈ, ਕੌਣ ਆ? ਆਪਣਾ ਨਾਮ ਦੱਸਿਆ ਕਿ ਮੈਂ ਫਲਾਣਾ ਸਿੰਘ ਆ। ਸਾਰਾ ਕੁਝ ਦੱਸ ਦਿੱਤਾ, ਆਪਣਾ ਪਤਾ ਦੱਸਿਆ ਤੇ ਪੰਜ ਸੱਤ ਮਿੰਟ ਬਾਅਦ ਦਰਵਾਜ਼ਾ ਖੁੱਲ੍ਹਦਾ ਹੈ। ਦਰਵਾਜ਼ਾ ਖੁੱਲ੍ਹਣ ਤੇ ਇੱਕ ਬਜ਼ੁਰਗ ਹੀ ਬਾਹਰ ਆਉਂਦੇ ਹਨ ਤੇ ਗਲਵੱਕੜੀ ਵਿੱਚ ਲੈ ਲੈਂਦੇ ਹਨ। ਉਹਨਾਂ ਤੇ ਬੜਾ ਹੀ ਸਤਿਕਾਰ ਕਰਦੇ ਹਨ, ਆਦਰ ਕਰਦੇ ਹਨ। ਫਿਰ ਬਾਅਦ ਵਿੱਚ ਨੌਜਵਾਨ ਦਾ ਪਿਤਾ ਪੁੱਛਦਾ ਹੈ, ਇਹ ਦੱਸੋ ਕਿ ਤੁਸੀਂ ਇਹ ਦਰਵਾਜ਼ਾ ਖੋਲ੍ਹਣ ਨੂੰ ਇੰਨਾ ਸਮਾਂ ਕਿਉਂ ਲਾ ਦਿੱਤਾ? ਆਵਾਜ਼ ਤਾਂ ਮੈਂ ਤੁਹਾਨੂੰ ਉਦੋਂ ਦੀ ਹੀ ਦੇ ਦਿੱਤੀ ਸੀ, ਸੱਤ ਮਿੰਟ ਤੁਹਾਨੂੰ ਕੀ ਹੋ ਗਿਆ, ਕਿਵੇਂ ਲੰਘ ਗਏ? ਉਹਨਾਂ ਨੇ ਦੱਸਿਆ ਕਿ ਅਸਲ ਵਿੱਚ ਮੈਂ ਪੈਸੇ ਕੱਢਣ ਲੱਗ ਗਿਆ ਸੀ, ਪੈਸੇ ਗਿਣਨ ਲੱਗ ਗਿਆ ਸੀ। ਮੈਨੂੰ ਲੱਗਾ ਕਿ ਤੁਸੀਂ ਇੰਨੀ ਅੱਧੀ ਰਾਤ ਨੂੰ ਜੋ ਆਏ ਹੋ, ਇਸ ਵਕਤ ਤਾਂ ਤੁਹਾਨੂੰ ਕਿਸੇ ਪੈਸੇ ਦੀ ਜ਼ਰੂਰਤ ਪਈ ਹੋਵੇਗੀ, ਪੈਸੇ ਦੀ ਲੋੜ ਹੋਵੇਗੀ, ਪੈਸੇ ਲੈਣ ਵਾਸਤੇ ਆਏ ਹੋਵੋਗੇ। ਇਸ ਕਰਕੇ ਮੈਂ ਪੈਸੇ ਕੱਢਣ ਲੱਗ ਗਿਆ ਸੀ, ਜਿਸ ਕਰਕੇ ਮੈਨੂੰ ਥੋੜ੍ਹੀ ਜਿਹੀ ਦੇਰ ਹੋ ਗਈ। ਤੇ ਨਾਲ ਹੀ ਮੇਰਾ ਪੁੱਤਰ ਪਿਆ ਹੈ ਤੇ ਮੇਰਾ ਭਰਾ ਵੀ ਹੈ, ਮੇਰੇ ਨਾਲ ਹੀ ਜੋ ਰਹਿੰਦੇ ਹਨ। ਉਹਨਾਂ ਨੂੰ ਮੈਂ ਉਠਾ ਦਿੱਤਾ ਕਿ ਅੱਧੀ ਰਾਤ ਸਮੇਂ ਜੋ ਤੁਸੀਂ ਆਏ ਹੋ, ਕੀ ਪਤਾ ਤੁਹਾਨੂੰ ਸਾਡੀ ਮਦਦ ਦੀ ਲੋੜ ਹੋਵੇ। ਉਹ ਵੀ ਹੁਣ ਉੱਠ ਰਹੇ ਹਨ ਤੇ ਮੇਰੇ ਪਿੱਛੇ ਹੀ ਆ ਰਹੇ ਹਨ। ਦੱਸੋ ਤੁਹਾਨੂੰ ਕੀ ਮਦਦ ਦੀ ਜ਼ਰੂਰਤ ਹੈ? ਤਾਂ ਉਹਨਾਂ ਨੂੰ ਇਹ ਵੀ ਕਿਹਾ ਕਿ ਆਪਣੇ ਨਾਲ ਹਥਿਆਰ ਲੈ ਆਈਏ, ਇਸ ਕਰਕੇ ਥੋੜ੍ਹੀ ਮੈਨੂੰ ਪੰਜ ਸੱਤ ਮਿੰਟ ਦੀ ਦੇਰੀ ਹੋ ਗਈ, ਮੈਂ ਮਾਫੀ ਚਾਹੁੰਦਾ ਹਾਂ। ਇਹ ਕੁੰਡਾ ਖੋਲ੍ਹਣ ਦੇ ਵਿੱਚ ਉਸ ਵਕਤ ਫਿਰ ਬਜ਼ੁਰਗ ਬਾਪੂ ਬੜਾ ਖੁਸ਼ ਹੋਇਆ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਾ, ਵੇਖ ਪੁੱਤਰਾ, ਜੇ ਦੋਸਤੀ ਹੋਵੇ ਤਾਂ ਇੱਦਾਂ ਦੀ ਹੋਣੀ ਚਾਹੀਦੀ ਹੈ। ਹੁਣ ਤਾਂ ਤੂੰ ਸਭ ਕੁਝ ਸਾਫ਼-ਸਾਫ਼ ਪੁੱਤਰ ਨੂੰ ਵੀ ਨਜ਼ਰ ਆ ਗਿਆ ਕਿ ਸੱਚ ਕੀ ਹੈ ਤੇ ਝੂਠ ਕੀ ਹੈ, ਕਿਉਂਕਿ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹਨੂੰ ਪਤਾ ਲੱਗਾ ਕਿ ਇਹ ਮੇਰੇ ਪਿਤਾ ਜੀ ਦੇ ਪੁਰਾਣੇ ਮਿੱਤਰ ਹਨ ਤੇ ਇਹ ਪੰਜ ਸੱਤ ਸਾਲ ਬਾਅਦ ਮਿਲ ਰਹੇ ਹਨ। ਇਹਨਾਂ ਨੇ ਵੇਖੋ ਕਿ ਕਿੰਨੀ ਵਧੀਆ ਤਰੀਕੇ ਦੇ ਨਾਲ ਆਵਾਜ਼ ਮਾਰੀ ਤੇ ਅਗਲਾ ਵੀ ਕਿਵੇਂ ਭੱਜ ਕੇ ਦਰਵਾਜ਼ਾ ਖੋਲ੍ਹਦਾ ਹੈ ਤੇ ਮਦਦ ਲਈ ਵੀ ਆ ਜਾਂਦੇ ਹਨ। ਪਰ ਮੇਰੇ ਦੋਸਤ ਕਿਹੋ ਜਿਹੇ ਹਨ, ਜਿਨ੍ਹਾਂ ਨੂੰ ਮੈਂ ਸਮਝਦਾ ਹਾਂ ਕਿ ਮੇਰੇ ਹਨ। ਮੈਂ ਮਾਂ ਪਿਓ ਤੋਂ ਵੱਧ ਕੇ ਉਹਨਾਂ ਨੂੰ ਪਿਆਰ ਕੀਤਾ, ਸਮਾਂ ਬਿਤਾਇਆ, ਪਰ ਉਹਨਾਂ ਨੇ ਮੇਰੇ ਲਈ ਦਰਵਾਜ਼ਾ ਤੱਕ ਨਹੀਂ ਖੋਲ੍ਹਿਆ। ਆਪਣਾ ਸਮਾਂ ਮੈਂ ਉਹਨਾਂ ਨੂੰ ਦੇ ਦਿੱਤਾ, ਮਾਂ ਪਿਓ ਦੀ ਇੱਕ ਨਹੀਂ ਸੁਣੀ, ਪਰ ਉਹਨਾਂ ਨੇ ਮੇਰੇ ਲਈ ਦਰਵਾਜ਼ਾ ਨਹੀਂ ਖੋਲ੍ਹਿਆ। ਇਹ ਸੱਚੇ ਮਿੱਤਰ ਕਿਵੇਂ ਹੋਏ? ਫਿਰ ਉਹ ਨੌਜਵਾਨ ਦੀਆਂ ਜਿਵੇਂ ਅੱਖਾਂ ਖੁੱਲ੍ਹੀਆਂ, ਉੱਥੇ ਚਾਨਣ ਹੋ ਗਿਆ। ਉਹਨੂੰ ਗਿਆਨ ਹੋ ਗਿਆ ਕਿ ਜੋ ਗੱਲਾਂ ਨਹੀਂ ਸਨ ਹੋਈਆਂ ਤੇ ਜਦੋਂ ਪ੍ਰਤੱਖ ਰੂਪ ਦੇ ਵਿੱਚ ਬਾਪੂ ਜੀ ਨੇ ਉਸ ਨੂੰ ਦਿਖਾ ਦਿੱਤਾ, ਫਿਰ ਉਸ ਨੂੰ ਪਤਾ ਲੱਗਾ ਕਿ ਸੱਚ ਕੀ ਹੈ, ਮਿੱਤਰਤਾ ਕਿਹੜੀ ਸੱਚੀ ਤੇ ਕਿਹੜੀ ਝੂਠੀ ਹੈ। ਬਜ਼ੁਰਗ ਕਹਿਣ ਲੱਗੇ ਕਿ ਵੇਖ ਪੁੱਤਰ, ਅਸਲ ਮਿੱਤਰ ਉਹੀ ਹੁੰਦਾ ਹੈ, ਭਾਵੇਂ ਉਹਨੂੰ ਯਾਦ ਕਰੀਏ ਰੋਜ਼ ਤੇ ਭਾਵੇਂ, ਪਰ ਜਦੋਂ ਤੁਹਾਡੇ ਨਾਲ ਉਹ ਖੜ੍ਹ ਜਾਵੇ ਤੇ ਸਾਡੇ ਲਈ ਹਾਜ਼ਰ ਹੋ ਜਾਵੇ, ਇਹ ਸੱਚੀ ਮਿੱਤਰਤਾ ਦੀ ਪਛਾਣ ਹੈ। ਵੇਖ, ਅਸਲੀ ਤੇ ਨਕਲੀ ਮਿੱਤਰ ਵਿੱਚ ਕੀ ਫਰਕ ਹੁੰਦਾ ਹੈ। ਤੂੰ ਆਪਣੇ ਮਿੱਤਰ ਦਾ ਦਰਵਾਜ਼ਾ ਖੜਕਾਇਆ, ਮੈਨੂੰ ਜ਼ਰੂਰੀ ਕੰਮ ਆ, ਥੱਲੇ ਆ, ਪਰ ਬਾਹਰ ਆ ਜਾ, ਪਰ ਉਹ ਨਹੀਂ ਆਇਆ। ਤੂੰ ਸੱਚਮੁੱਚ ਹੀ ਤੈਨੂੰ ਕੋਈ ਜ਼ਰੂਰਤ ਹੁੰਦੀ ਤਾਂ ਤੇਰੇ ਕੰਮ ਫਿਰ ਕੌਣ ਆਉਂਦਾ? ਤੇਰੇ ਮਿੱਤਰ ਤੈਨੂੰ ਵੇਖਣ ਵਿੱਚ ਹੀ ਜ਼ਰੂਰੀ ਨਹੀਂ ਸਮਝਦੇ ਤੇ ਤੂੰ ਆਪਣੇ ਆਪ ਨੂੰ ਉਹਨਾਂ ਦੇ ਪਿੱਛੇ ਗਾਲ ਰਿਹਾ ਹੈ, ਆਪਣਾ ਸਮਾਂ ਬਰਬਾਦ ਕਰ ਰਿਹਾ ਹੈ ਤੇ ਆਪਣੇ ਪੈਸੇ ਵੀ ਖਰਾਬ ਕਰ ਰਿਹਾ ਹੈ। ਉਹ ਤੇਰੇ ਅਸਲ ਮਿੱਤਰ ਨਹੀਂ ਹਨ। ਜਦੋਂ ਇਹ ਗੱਲ ਦਾ ਪਤਾ ਲੱਗਾ ਤਾਂ ਸਮਝ ਆ ਗਈ। ਨੌਜਵਾਨ ਫੁੱਟ-ਫੁੱਟ ਕੇ ਰੋਇਆ, ਆਪਣੇ ਪਿਤਾ ਜੀ ਦੇ ਚਰਨੀਂ ਢਹਿ ਕੇ ਮਾਫੀ ਮੰਗੀ, ਪੈਰੀਂ ਹੱਥ ਲਾਏ। ਉਹਨਾਂ ਦੇ ਮਿੱਤਰ ਨੇ ਵੀ ਫਿਰ ਸਮਝਾਇਆ ਕਿ ਪੁੱਤਰ, ਤੇਰੇ ਪਿਤਾ ਜੀ ਬਿਲਕੁਲ ਠੀਕ ਕਹਿੰਦੇ ਹਨ। ਇਸ ਤਰ੍ਹਾਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਬੱਚੇ ਹਨ, ਗਲਤ ਸੰਗਤ ਵਿੱਚ ਜੇਕਰ ਪੈ ਜਾਂਦੇ ਹਨ, ਉਹਨਾਂ ਨੂੰ ਸਮਝਾਉਣ ਦਾ ਕਿਹੜਾ ਤਰੀਕਾ ਹੈ। ਕਈ ਵਾਰੀ ਅਸੀਂ ਆਪ ਵੀ ਗਲਤ ਸੰਗਤ ਵਿੱਚ ਪੈ ਜਾਂਦੇ ਹਾਂ ਤਾਂ ਅਸੀਂ ਆਪਦੇ ਦੋਸਤਾਂ ਮਿੱਤਰਾਂ ਨੂੰ ਬੜੀ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਮਾਤਾ ਪਿਤਾ ਨਾਲੋਂ ਵੱਧ ਕੇ ਦਿੰਦੇ ਹਾਂ, ਪਰ ਦੁੱਖ ਸੁੱਖ ਦੇ ਵਿੱਚ ਤਾਂ ਮਾਤਾ ਪਿਤਾ ਹੀ ਕੰਮ ਆਉਂਦੇ ਹਨ। ਪਰਮੇਸ਼ਵਰ ਅੱਗੇ ਕੀਤੀ ਅਰਦਾਸ ਅੱਜ ਪਛਾਣਨ ਦੀ ਲੋੜ ਹੈ। ਅਰਦਾਸ, ਰੱਬ ਦਾ ਸਿਮਰਨ ਇਸ ਕਰਕੇ ਸਾਨੂੰ ਕਰਨਾ ਚਾਹੀਦਾ ਹੈ। ਸਿਰਫ ਸਾਡਾ ਮਿੱਤਰ ਤਾਂ ਇਸ ਵੇਲੇ ਪਰਮਾਤਮਾ ਹੀ ਹੈ। ਸਾਧ ਸੰਗਤ ਜੀ, ਜਦੋਂ ਵਿਪਤਾ ਪੈ ਜਾਂਦੀ ਹੈ ਤਾਂ ਉਦੋਂ ਕੋਈ ਵੀ ਸਾਡਾ ਸਾਥ ਨਹੀਂ ਦਿੰਦਾ, ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਸਾਨੂੰ ਵਹਿਮ ਜਿਹਾ ਹੁੰਦਾ ਹੈ ਕਿ ਸਾਡੇ ਇੰਨੇ ਮਿੱਤਰ ਹਨ, ਪਰ ਸਾਡਾ ਅਸਲ ਵਿੱਚ ਮਿੱਤਰ ਸਿਰਫ ਪਰਮਾਤਮਾ ਹੈ। ਸਾਧ ਸੰਗਤ ਜੀ, ਸਾਨੂੰ ਸਿਰਫ ਆਪਣੇ ਪਰਮਾਤਮਾ ਤੇ ਪੂਰਨ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਾਡੀ ਬਾਂਹ ਸਿਰਫ ਪਰਮਾਤਮਾ ਜੀ ਫੜਨਗੇ ਤੇ ਸਾਡੇ ਮਾਤਾ ਪਿਤਾ ਸਾਡੇ ਨਾਲ ਹੀ ਖੜਨਗੇ, ਕੋਈ ਹੋਰ ਨਹੀਂ ਖੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।